पंजाबी यूनिवर्सिटी पटियाला के बाबा बंदा सिंह बहादुर हॉस्टल की छठी मंजिल पर 627 नंबर रूम में बी फार्मेसी कर रहे हमीरपुर हिमाचल प्रदेश के रहने वाले 19 वर्षीय शुभम ने अपने रूम में फंदा लगाकर खुदकुशी कर ली। घटना का पता दोपहर को चला जब उसके परिजनों का शुभम ने फोन नहीं उठाया तो उन्होंने उसके रूममेट को फोन किया जो अपने घर चला गया था, क्योंकि शनिवार और रविवार को छुट्टी रहने की वजह से बहुत से छात्र अपने घरों को चले जाते हैं। इसके बाद जब उसके रूममेट ने हॉस्टल में रहने वाले छात्रों से इस बारे में बात की तो उन्होंने देखा कि शुभम के कमरे का अंदर से लॉक लगा हुआ था और साइड में से देखने पर छत का पंखा टेढ़ा नजर आ रहा था, जिसके बाद इसकी घटना यूनिवर्सिटी के अधिकारियों को और पुलिस को दी गई और पाया गया कि शुभम की फंदा लगने से मौत हो गई है। आनन फानन में पुलिस ने उसके परिजनों के उसकी सूचना दी, जिन्होंने कहा कि वह हमीरपुर से आ रहे हैं। इसके बाद पुलिस और फॉरेंसिक टीम वहां से चली गई। फिलहाल छात्रों का आरोप है कि हॉस्टल में बच्चों के ऊपर पढ़ाई का और सुविधाएं न मिलने के कार्य परेशानी का बोझ रहता है, जिसके चलते वह मानसिक परेशानी से परेशान रहते हैं।
ਅਸੀਂ ਇੱਥੇ ਕੰਮ ਕਰਦੇ ਆ।
ਹਾਂਜੀ ਬਾਈ, ਕੀ ਗੱਲ ਹੋਈ ਹੈ ਸਾਰੀ ਅੱਜ ਜੀ ਜਿਹੜੇ ਸੁਸਾਈਡ?
ਗੱਲ ਇਸ ਤਰ੍ਹਾਂ ਹੈਗੀ ਹੈ ਕਿ ਅੱਜ ਦੁਪਹਿਰੇ ਸਾਨੂੰ ਪਤਾ ਚੱਲਿਆ ਕਿ 1 ਵਜੇ ਦੇ ਕਰੀਬ, 1:30 2 ਵਜੇ ਦੇ ਕਰੀਬ ਸਾਨੂੰ ਫੋਨ ਤੇ ਹੀ ਪਤਾ ਲੱਗਿਆ ਕਿ ਬੰਦਾ ਸਿੰਘ ਬਹਾਦਰ ਸਾਡਾ ਹੋਸਟਲ ਹੈ ਬੁਆਏਜ਼ ਦਾ, ਉਹਦੇ 'ਚ ਕੋਈ ਵਿਦਿਆਰਥੀ ਨੇ ਖੁਦਕੁਸ਼ੀ ਕੀਤੀ ਹੈ। ਤੇ ਵਿਦਿਆਰਥੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ, ਪਿੱਛੋਂ ਹਮੀਰਪੁਰ ਤੋਂ, ਤੇ ਬੀ ਫਾਰਮੇਸੀ ਦੇ ਵਿੱਚ ਫਸਟ ਸਮੈਸਟਰ ਦਾ ਸਟੂਡੈਂਟ ਆ। ਹਾਲੇ ਕੋਈ ਮਹੀਨਾ ਡੇਢ ਮਹੀਨਾ ਉਹਨਾਂ ਨੂੰ ਕਲਾਸਾਂ ਲੱਗੀਆਂ ਨੂੰ ਹੋਇਆ। ਹੁਣ ਉਹ ਖੁਦਕੁਸ਼ੀ ਕੀਤੀ ਕਿਉਂ ਹੈ, ਕੋਈ ਉਹਦਾ ਸੁਸਾਈਡ ਨੋਟ ਹੈ ਜਾਂ ਹੋਰ ਕੋਈ ਮੈਟਰ ਕੀ ਹੈ, ਇਹਦੇ ਬਾਰੇ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਔਰ ਯੂਨੀਵਰਸਿਟੀ ਦੀ ਇਨਵੈਸਟੀਗੇਸ਼ਨ ਦੱਸੂਗੀ। ਪਰ ਸਾਡਾ ਇੱਕ ਪੱਖ ਜ਼ਰੂਰ ਹੈਗਾ ਕਿ ਇਨਵੈਸਟੀਗੇਸ਼ਨ ਬਿਲਕੁਲ ਰਿਸਪੌਂਸੀਬਿਲਟੀ ਨਾਲ ਹੋਣੀ ਚਾਹੀਦੀ ਹੈ। ਇਹਦੇ 'ਚ ਮਾਪਿਆਂ ਦੇ ਜਿੰਨੇ ਵੀ ਡਾਊਟ ਆ, ਉਹਨਾਂ ਨੂੰ ਅਥਾਰਟੀ ਨੂੰ ਜਵਾਬ ਦੇਣਾ ਜ਼ਰੂਰੀ ਆ। ਤੋ ਨਾਲ ਨਾਲ ਇਹ ਵੀ ਹੈ ਕਿ ਹੋਸਟਲ ਹੈ, ਯੂਨੀਵਰਸਿਟੀ ਹੈ, ਇੱਥੇ ਬੱਚਿਆਂ ਦੇ ਪ੍ਰੈਸ਼ਰ ਵੀ ਹੈਗੇ ਆ। ਪਿਛਲੇ ਜਿਹੜੀ ਲੰਘੀ 11 ਤਰੀਕ ਆ, ਇਸੇ ਹੋਸਟਲ ਦੇ ਹਜ਼ਾਰਾਂ ਵਿਦਿਆਰਥੀ ਡਿਪਾਰਟਮੈਂਟ ਦੇ ਅਸੀਂ ਪ੍ਰੋਟੈਸਟ ਆਰਗੇਨਾਈਜ਼ ਕੀਤਾ ਸੀ। ਉਹਦੇ ਵਿੱਚ ਪੀਣ ਦਾ ਪਾਣੀ ਨਹੀਂ ਚੱਲ ਰਿਹਾ ਸੀ ਇਸ ਹੋਸਟਲ ਦੇ ਵਿੱਚ। 7 ਮੰਜ਼ਿਲਾ ਹੋਸਟਲ ਹੈ, ਇਹਦੀ ਲਿਫਟ ਨਹੀਂ ਚੱਲਦੀ ਹੈਗੀ ਕਿ ਜੇ ਵਿਦਿਆਰਥੀ ਨੇ ਮੰਨ ਲਓ ਕਿ 7ਵੀਂ ਮੰਜ਼ਿਲ ਤੇ ਹੋਸਟਲ, ਸ਼ੁਭਮ ਹੈ ਇਸ ਬੱਚੇ ਦਾ ਨਾਂ, ਔਰ ਇਹਦਾ ਰੂਮ ਵੀ 6ਵੀਂ ਮੰਜ਼ਿਲ ਤੇ ਆ, ਤੇ ਜੇ ਬੱਚੇ ਨੂੰ 6-6 ਮੰਜ਼ਿਲ ਤੇ ਤੁਹਾਡੀਆਂ ਲਿਫਟਾਂ ਨਹੀਂ ਚੱਲਦੀਆਂ, ਤੁਹਾਡੇ ਪੀਣ ਦਾ ਪਾਣੀ ਨਹੀਂ ਹੈਗਾ, ਟਾਇਲਟ 'ਚ ਪਾਣੀ ਨਹੀਂ ਪ੍ਰੋਪਰ ਆਉਂਦਾ, ਫਿਰ ਤੁਹਾਡੀਆਂ ਕਲਾਸਾਂ ਦਾ ਵੀ ਪ੍ਰੈਸ਼ਰ ਹੈ। ਇਹ ਆਲ ਓਵਰ ਸਾਰੇ ਵਿਦਿਆਰਥੀਆਂ ਨੂੰ ਫੇਸ ਕਰਨਾ ਪੈਂਦਾ। 1,10,000 ਰੁਪਇਆ ਬੀਟੈਕ ਦੀ ਜਿਹੜਾ ਵਿਦਿਆਰਥੀ ਫੀਸ ਪੇ ਕਰਦਾ, ਤੇ ਜੇ ਉਹਨੂੰ ਅਸੀਂ ਬੇਸਿਕ ਫੈਸਿਲਿਟੀ ਨਹੀਂ ਦਿੰਦੇ ਤਾਂ ਇਹ ਬਿਲਕੁਲ ਗਲਤ ਗੱਲ ਹੈ। ਹੁਣ ਇੱਥੇ ਅੱਜ ਇਹ ਘਟਨਾ ਘਟੀ, ਵੀਸੀ ਨਹੀਂ ਹੈ, ਵਾਈਸ ਚਾਂਸਲਰ ਯੂਨੀਵਰਸਿਟੀ 'ਚ 4 ਮਹੀਨਿਆਂ ਤੋਂ ਹੈ ਨਹੀਂ। ਭਗਵੰਤ ਮਾਨ ਦੀ ਸਰਕਾਰ ਨੇ ਵੀਸੀ ਨਹੀਂ ਲਾਇਆ ਹਲੇ।
ਅਮਨ ਜੀ, ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਬੱਚੇ ਵੱਲੋਂ ਬੋਲਿਆ ਜਾ ਰਿਹਾ ਹੈ ਕਿ ਮੈਂ ਕੰਮ ਬਹੁਤ ਜ਼ਿਆਦਾ ਹੈ, ਹਾਰਡ ਵਰਕ ਦਿੱਤਾ ਗਿਆ ਹੈ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਉਸ ਨੂੰ ਲੈ ਕੇ ਵੀ ਇਹ ਹੋ ਸਕਦਾ?
ਹਾਂਜੀ ਹਾਂਜੀ ਦੇਖੋ, ਇਹ ਨਾ ਅਸੀਂ ਸਾਰਾ ਦਿਨ ਦੇਖਦੇ ਆ, ਯੂਨੀਵਰਸਿਟੀ ਨੇ ਕੀ ਕੀਤਾ ਕਿ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਉਹ ਅਡਾਪਟ ਕਰ ਲਈ ਹੈ। ਉਹਦੇ ਵਿੱਚ ਕੋਈ ਸਿਰ ਪੈਰ ਨਹੀਂ ਹੈਗਾ। ਕੀ ਕੀਤਾ ਕਿ ਜਿਹੜੇ ਸਿਲੇਬਸ ਨੇ, ਜਿਹੜੇ ਵਰਕਸ਼ਾਪ ਨੇ, ਜਿਹੜੇ ਪਲੱਸ 2 ਵਾਲੇ ਬੱਚੇ ਯੂਨੀਵਰਸਿਟੀ 'ਚ ਆਏ ਆ, ਪਹਿਲਾਂ ਇੱਥੇ ਕੀ ਹੁੰਦਾ ਸੀ ਕਿ ਪਲੱਸ 2 ਦੇ ਬੱਚਿਆਂ ਦੇ ਦਾਖਲੇ ਨਹੀਂ ਹੁੰਦੇ ਸੀ, ਮਾਸਟਰ ਡਿਗਰੀ ਤੇ ਰਿਸਰਚ ਦੇ ਸਟੂਡੈਂਟ ਜ਼ਿਆਦਾ ਸੀ। ਉਸ ਤੋਂ ਬਾਅਦ ਹੁਣ ਸਾਰੇ ਕੋਰਸ ਪਲੱਸ 2 ਤੋਂ ਸਟਾਰਟ ਆ। ਉਹਦੇ ਜਿਹੜੇ ਸਿਲੇਬਸ ਆ ਤੇ ਉਹਦਾ ਜਿਹੜਾ NEP ਦਾ ਆਇਆ ਹੈਗਾ, ਉਹ ਇੰਨਾ ਵਧਾ ਦਿੱਤਾ ਗਿਆ ਕਿ ਪਹਿਲੇ ਸਮੈਸਟਰ 'ਚ 8 8 9 9 ਜਿਹੜੇ ਹੋ ਗਏ ਆ। ਉਹਦੇ 'ਚੋਂ ਵੀਡੀਓ ਹੈ, ਬੱਚਾ ਡੇਲੀ ਉਹ ਬਲੌਗ ਬਣਾ ਕੇ ਪਾਉਂਦਾ, ਉਹਦੇ 'ਚ ਵੀ ਜ਼ਿਕਰ ਕਰ ਰਿਹਾ ਉਹ ਕਿ ਮਤਲਬ ਸਾਰਾ ਦਿਨ ਖੜ ਕੇ ਉਹ ਸਾਨੂੰ ਕਹਿੰਦੇ ਆ ਕੰਮ ਕਰਨ ਨੂੰ ਤੇ ਸਾਰਾ ਇੰਨੀਆਂ ਕਲਾਸਾਂ, ਇੰਨਾ ਪ੍ਰੈਸ਼ਰ, ਇਹ ਓਵਰਲੋਡ ਆ। ਇੰਨਾ ਵਿਦਿਆਰਥੀਆਂ ਲਈ ਪ੍ਰੈਸ਼ਰ ਹੈ ਜਿਹੜਾ, ਇਹ ਠੀਕ ਨਹੀਂ ਹੈਗਾ। ਇਹ ਬੜਾ ਨਾ ਇਹ ਨੈਚੁਰਲ ਨਹੀਂ ਹੈਗਾ, ਅਨਨੈਚੁਰਲ ਤਰੀਕੇ ਨਾਲ ਲੋਡ ਪਾਇਆ ਗਿਆ ਹੈਗਾ। ਉਹਨੂੰ ਬੱਚੇ ਕਿੰਨਾ ਕੁ ਹੈਂਡਲ ਕਰ ਪਾਉਂਦੇ ਆ, ਕਿੰਨਾ ਨਹੀਂ ਕਰ ਪਾਉਂਦੇ। ਨਵੀਂ ਥਾਂ ਤੇ ਬੱਚਾ ਆਇਆ, ਘੱਟੋ ਘੱਟ ਉਹਦੇ 'ਚ ਕੁਛ ਤਾਂ ਠੀਕ ਚੀਜ਼ਾਂ ਹੋਣ। ਔਰ ਭਗਵੰਤ ਮਾਨ ਦੀ ਸਰਕਾਰ ਨੂੰ ਨਵੀਂ ਸਿੱਖਿਆ ਨੀਤੀ ਸਿੱਧਾ ਲਾਗੂ ਨਹੀਂ ਕਰਨੀ ਚਾਹੀਦੀ ਸੀ। ਉਹ ਘੱਟੋ ਘੱਟ ਪੰਜਾਬ ਦੇ ਵਿੱਚ ਕੋਈ ਕਮਿਸ਼ਨ ਬਣਾ ਕੇ ਉਹਦੀ ਸਮੀਖਿਆ ਕਰਦੇ, ਫੇਰ ਕਿਤੇ ਜਾ ਕੇ ਲਾਗੂ ਕਰਨ ਦੀ ਗੱਲ ਕਰਦੇ। ਹਲੇ ਤਾਂ ਤੁਸੀਂ ਇੱਥੋਂ ਦੀ ਗੱਲ ਕਰ ਰਹੇ ਆ, ਇੱਕ ਮੰਦਭਾਗੀ ਘਟਨਾ ਹੋ ਗਈ ਤਾਂ ਆਪਾਂ ਗੱਲ ਕਰ ਰਹੇ ਹਾਂ। ਇਹਦਾ ਪ੍ਰੈਸ਼ਰ ਆਉਣ ਵਾਲੇ ਦਿਨਾਂ 'ਚ ਕਾਲਜਾਂ ਦੇ ਵਿੱਚ, ਪੰਜਾਬ ਦੇ ਸਾਰਿਆਂ 'ਚ, ਯੂਨੀਵਰਸਿਟੀ 'ਚ ਬਹੁਤ ਵਧਣਾ। ਵਿਦਿਆਰਥੀਆਂ ਦੀਆਂ ਰੀਪੇਅਰ ਆਉਣੀਆਂ ਹੈਗੀਆਂ, ਵਿਦਿਆਰਥੀਆਂ ਤੋਂ ਪੇਪਰ, ਤੁਸੀਂ ਹੈਰਾਨ ਹੋਵੋਗੇ ਕਿ 70 ਦਿਨਾਂ ਦੀ ਤਾਂ ਡੇਟ ਸ਼ੀਟ ਬਣਦੀ ਹੈ ਇਹਦੇ ਨਾਲ, ਜੇ 2 ਮਹੀਨੇ ਪੇਪਰ ਹੀ ਚੱਲੀ ਗਏ ਤਾਂ ਇਹ ਚੀਜ਼ਾਂ ਠੀਕ ਨਹੀਂ ਹੈ ਤੇ ਬੈਠ ਕੇ ਨਿੱਠ ਕੇ ਗੱਲ ਕਰਨੀ ਬਣਦੀ ਹੈ, ਜਿਹਦੇ ਤੇ ਸਰਕਾਰ ਸੀਰੀਅਸ ਨਹੀਂ ਹੈਗੀ।
ਬੇਸਿਕਲੀ ਹਮੀਰਪੁਰ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ ਔਰ ਸਾਨੂੰ ਅੱਜ ਇਤਲਾਹ ਮਿਲੀ ਯੂਨੀਵਰਸਿਟੀ ਤੋਂ ਕਿ ਇੱਦਾਂ ਹੈਗਾ, ਇਹਨੇ ਆਪਣੇ ਕਮਰੇ ਦੇ ਵਿੱਚ ਸੁਸਾਈਡ ਕਰ ਲਿਆ। ਮੌਕੇ ਅਸੀਂ ਪੜਤਾਲ ਕੀਤੀ ਹੈ, ਬਾਕੀ ਇਹਦੇ ਪੇਰੈਂਟਸ ਆ ਰਹੇ ਨੇ, ਬਾਡੀ ਮੋਰਚਰੀ 'ਚ ਭੇਜ ਕੇ ਪੋਸਟਮਾਰਟਮ ਕਰਾਵਾਂਗੇ ਤੇ ਕਾਰਨ ਦਾ ਪਤਾ ਲਾਵਾਂਗੇ।
ਸਰ, ਜਿਹੜੇ ਨੇ ਸੁਸਾਈਡ ਕੀਤੀ ਹੈ, ਕਿੱਦਾਂ ਕੀਤਾ ਹੈ? ਹੈਂਗਿੰਗ ਹੈ ਕਿ ਕਿੱਦਾਂ ਹੈ?
ਹੈਂਗਿੰਗ ਹੈ ਜੀ, ਹਾਂ, ਪੱਖੇ ਨਾਲ ਲਟਕ ਕੇ ਜਿਹੜਾ ਹੈਗਾ ਸੁਸਾਈਡ ਕੀਤਾ ਹੈ।
ਕੋਈ ਇਧਰ ਸੁਸਾਈਡ ਨੋਟ ਵਗੈਰਾ ਕੋਈ?
ਕੋਈ ਸੁਸਾਈਡ ਨੋਟ ਨਹੀਂ ਹੈਗੀ, ਕੋਈ ਸ਼ੱਕੀ ਚੀਜ਼ ਨਹੀਂ ਮਿਲੀ ਹੈਗੀ। ਫੋਰੈਂਸਿਕ ਟੀਮ ਵੀ ਅਸੀਂ ਮੌਕੇ ਤੇ ਬੁਲਾ ਲਈ ਸੀਗੀ, ਉਹਨਾਂ ਨੇ ਵੀ ਆਪਣੀ ਪੜਤਾਲ ਤਫਤੀਸ਼ ਕਰਨੀ ਹੈ।
ਤੇ ਸਰ, ਡੈੱਡ ਬੋਡੀ ਇੱਦਾਂ ਹੈਂਗਿੰਗ ਹੈਗੀ ਹੈ ਕਿ ਹੁਣ ਉਤਾਰੀ ਗਈ ਪਰਿਵਾਰ?
ਫਿਲਹਾਲ ਹੈਂਗਿੰਗ ਹੈ, ਪੇਰੈਂਟਸ ਆ ਰਹੇ ਨੇ, ਉਹਨਾਂ ਦੀ ਹਾਜ਼ਰੀ 'ਚ ਹੀ ਉਤਾਰਾਂਗੇ ਜੀ ਅਸੀਂ।
ਕੋਈ ਜਾਣਕਾਰੀ ਹੈ ਸਰ, ਕਿਹਦਾ ਨਾਮ ਕੀ ਸੀ ਦਾ, ਕਿੱਦਾਂ, ਕਿਹੜੇ ਫਾਈਨਲ, ਕਿਹੜੇ ਈਅਰ ਪੜ੍ਹਦਾ ਸੀ ਇਹ?
ਬੀ ਫਾਰਮੇਸੀ ਕਰ ਰਿਹਾ ਸੀ ਜੀ, ਫਸਟ ਸਮੈਸਟਰ ਸੀਗਾ, ਫਸਟ ਈਅਰ। ਹਾਂਜੀ।
ਕੁਝ ਪਤਾ ਲੱਗਿਆ ਸਰ, ਕਾਰਨ ਕੀ ਲੱਗਿਆ ਜਿਹੜੀ ਡੈਥ ਹੋਈ?
ਨਹੀਂ, ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ। ਦੇਖੋ, ਬਾਕੀ ਪੋਸਟਮਾਰਟਮ ਕਰਾਵਾਂਗੇ, ਪੋਸਟਮਾਰਟਮ ਤੋਂ ਬਾਅਦ ਦੇਖ ਲੈ।
ਇਹਨਾਂ ਦੇ ਰੂਮ ਦੇ ਵਿੱਚ ਹੋਰ ਵੀ ਕੋਈ ਸੀ ਜਾਂ ਇਕੱਲਾ ਸੀ?
ਮੁੰਡਾ ਹਾਂ ਇੱਕ ਹੋਰ ਰਹਿੰਦਾ ਇਹਦੇ ਨਾਲ ਉਹ, ਪਰ ਕੱਲ੍ਹ ਦਾ ਛੁੱਟੀਆਂ ਹੋ ਗਈਆਂ ਸੀਗੀਆਂ, 12 ਵਜੇ ਦਾ ਗਿਆ ਹੋਇਆ। ਉਹਨੂੰ ਵੀ ਅਸੀਂ ਬੁਲਾ ਰਹੇ ਹਾਂ, ਉਹਨੂੰ ਵੀ ਸ਼ਾਮਲ ਪੜਤਾਲ ਕਰਾਂਗੇ।
ਕੀ ਲੱਗਦਾ ਸਰ, ਜਿਹੜਾ ਇਹਨਾਂ ਨੇ ਫਾਹਾ ਲਿਆ, ਕਦੋਂ ਤੱਕ ਲਿਆ ਵੀ ਆ ਟਾਈਮ ਕੁਝ ਪਤਾ ਲੱਗਿਆ ਸਰ?
ਇਹ ਕੱਲ੍ਹ ਰਾਤ ਦਾ ਹੋ ਸਕਦਾ ਹੈ, ਕੱਲ੍ਹ ਸ਼ਾਮ ਦਾ ਜਾਂ ਰਾਤ ਦਾ ਹੋ ਸਕਦਾ ਹੈ। ਬਾਕੀ ਪੋਸਟਮਾਰਟਮ ਦੇ ਵਿੱਚ ਕਲੀਅਰ ਹੋਈ ਜਾਣਾ।